ਜੀ ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਸ਼ਰਮਾ। ਦੋਸਤੋ, ਦੇਖ ਸਕਦੇ ਹੋ ਬਾਰਿਸ਼ ਕਾਰਨ ਭਵਾਨੀਗੜ੍ਹ ਦਾ ਬੁਰਾ ਹਾਲ। ਸੜਕਾਂ ਦੇਖ ਸਕਦੇ ਹੋਗੇ, ਲੋਕਾਂ ਦੇ ਵਾਹੀਕਲ ਖਰਾਬ ਹੋ ਰਹੇ ਨੇਗੇ, ਸਕੂਟਰ ਮੋਟਰਸਾਈਕਲ ਵਿਚਾਲੇ ਪਾਣੀ ਪੈ ਕੇ ਉਹਨਾਂ ਦੀ ਖਰਾਬ ਹੋ ਰਹੇ ਨੇਗੇ। ਗੱਡੀਆਂ ਬੜੀ ਮੁਸ਼ਕਲ ਨਾਲ ਲੰਘ ਰਹੀਆਂ ਨੇਗੀਆਂ। ਸਥਾਨ ਬਲਿਆਰ ਰੋਡ ਤੋਂ ਲੰਘ ਰਹੇ ਹੈਗੇ ਅਸੀਂ। ਤੁਹਾਨੂੰ ਅੱਗੇ ਜੈਨ ਕਲੋਨੀ ਦਾ ਅਤੇ ਰਵਿਦਾਸ ਕਲੋਨੀ ਦਾ ਵੀ ਹਾਲ ਦਿਖਾਵਾਂਗੇ। ਦੇਖ ਸਕਦੇ ਹੋ ਬਲਿਆਰ ਰੋਡ ਤੇ ਪਾਣੀ ਕਿਵੇਂ ਛੱਲਾਂ ਵੱਜ ਰਹੀਆਂ ਨੇਗੀਆਂ। ਮੋਟਰਸਾਈਕਲ ਅੱਧਿਆਂ ਤੋਂ ਵੱਧ ਡੁੱਬੇ ਪਏ ਨੇ। ਦੇਖ ਸਕਦੇ ਹੋ ਦੋਸਤੋ ਪਾਣੀ ਦਾ ਹਾਲ। ਇਹ ਦੇਖ ਸਕਦੇ ਹੋ ਦੋਸਤੋ, ਜੈ ਰਵਿਦਾਸ ਕਲੋਨੀ ਹੈਗੀ ਆ। ਦੁਕਾਨਾਂ ਦੇ ਅੰਦਰ ਦੇਖ ਸਕਦੇ ਹੋ ਕਿਵੇਂ ਪਾਣੀ ਐਂਟਰ ਹੋ ਰਿਹਾ ਹੈਗਾ ਛੱਲਾਂ ਵੱਜ ਕੇ। ਹਜੇ ਮੇਨ ਬਾਜ਼ਾਰ ਨਹੀਂ ਦਿਖਾਇਆ ਤੁਹਾਨੂੰ, ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਉੱਥੇ ਇਸ ਤੋਂ ਹੀ ਵੱਧ ਬੁਰਾ ਹਾਲ ਆ। ਧੰਨਵਾਦ ਜੀ।